ਇੱਧਰ ਆਪਣੀ ਬੁੱਢੀ ਲੁਕ ਗਈ, ਇਹ ਗੁੱਡੀ ਲੁਕ ਗਈ, ਗੁੱਡੀ ਗੁੱਡੀ ਆਪਣੀ ਹੁਣ ਸ਼ਰਮਾ ਰਹੀ ਆ। ਤੇ ਉਹ ਜਾ ਆ ਭੱਜ ਬਾਹਰ। ਤੇ ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, good morning, good evening, good afternoon, ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਸਾਰਿਆਂ ਨੂੰ। ਤੇ ਮੇਰੀਆਂ ਸਾਂਗਾਂ ਲਾਉਂਦਾ ਜਗਰੂਪ, ਆਹੋ ਲੈ ਲੋ ਇਹੋ ਹੀ। ਦੂਜੀ ਮਸ਼ੀਨ 'ਚ ਜਦੋਂ ਰਾਤੀ ਮਸ਼ੀਨ ਬੰਦ ਕਰਤੀ ਸੀ, ਮੈਂ ਕਿਹਾ ਰਹਿਣ ਦੋ ਚੱਲਦੀ। ਰਾਤੀ ਮੈਂ ਕੱਪੜੇ ਧੋਣੇ ਪਾਏ ਤੇ ਉਦੋਂ ਮਸ਼ੀਨ ਬੰਦ ਕਰਤੀ ਸੀ, ਮੈਨੂੰ ਆਵਾਜ਼ ਆਉਂਦੀ ਆਵਾਜ਼ ਆਉਂਦੀ ਤੇ ਬਸ ਫਿਰ ਠੀਕ ਆ। ਹੁਣ ਫਿਰ ਪਾਓ ਜਿਹੜੇ ਮਿਲਦੇ ਆ। ਤੇ ਅੱਜ ਦੇ vlog ਦੀ ਸ਼ੁਰੂਆਤ ਆਪਾਂ ਕਰਨ ਲੱਗੇ ਹਾਂ। ਸਵੇਰ ਦੇ ਵੱਜ ਗਏ ਨੌ ਤੇ ਅੱਜ ਆਪਾਂ ਉੱਠੇ ਅੱਠ ਵਜੇ ਤੇ ਤੇ ਹੁਣੇ ਪੀਤੀ ਚਾਹ। ਤੇ ਅੱਜ ਸਵੇਰੇ ਸਵੇਰ ਲੱਗੀ ਪ੍ਰਭ ਦੀ ਕਲਾਸ, ਕਿਉਂਕਿ ਕੱਲ ਨੂੰ ਇਹਦਾ ਪੇਪਰ ਆ। ਤੇ ਇਹ ਰਾਤ ਵੀ ਗਿਆਰਾਂ ਵਜੇ ਤੱਕ ਫੋਨ ਵੇਖਦਾ ਰਿਹਾ, ਦਸ ਵਜੇ ਤੱਕ ਸੱਚ ਸੌਰੀ। ਤੇ ਹੁਣ ਵੀ ਉੱਠਦਿਆਂ ਸਾਰ ਹੀ ਫੋਨ ਫੜ ਲਿਆ। ਫਿਰ ਕਲਾਸ ਤੇ ਲੱਗਣੀ ਸੀ, ਤੁਹਾਨੂੰ ਪਤਾ ਓਬਵੀਅਸ ਜੀ ਗੱਲ ਆ ਵੀ ਕਲਾਸ ਨਾ ਲੱਗੇ ਕਿੱਦਾਂ ਹੋ ਸਕਦਾ। ਨਾਲੇ ਅੱਜ ਛੁੱਟੀ ਆ, ਐਤਵਾਰ ਆ, ਐਤਵਾਰ ਸਾਰਾ ਦਿਨ ਕਲਾਸ ਨਾ ਲੱਗੇ ਕਿੱਦਾਂ ਹੋ ਸਕਦਾ। ਨਾਲੇ ਉਹ ਵੀ ਕੱਲ੍ਹ ਨੂੰ ਪੇਪਰ ਆ। ਤੇ ਕੱਲ੍ਹ ਮੈਂ ਪਾਇਆ ਸੀਗਾ ਸੁਰਮਾ, ਸੁਰਮਾ ਨਹੀਂ ਮਤਲਬ ਕਹਿ ਸਕਦੇ, ਮੈਂ ਆਈਲਾਈਨਰ ਜਿਹਾ ਲਾਇਆ ਸੀਗਾ ਆਈਜ਼ ਦੇ ਨੀਚੇ ਨੀਚੇ। ਤੇ ਗਰੁੱਪ ਸਾਰੀ ਦਿਹਾੜੀ ਕਹਿੰਦੇ ਤੂੰ ਅੱਜ ਬੜੀ ਸੋਹਣੀ ਲੱਗਣ ਦੀ, ਤੂੰ ਅੱਜ ਬੜੀ ਸੋਹਣੀ ਲੱਗਣ ਡਈ ਆ। ਤੇ ਮੈਂ ਕਿਹਾ ਹੈ ਹੱਦ ਹੋ ਗਈ, ਮੈਂ ਇਹੋ ਜਿਹਾ ਵੱਖਰਾ ਕੀ ਕਰ ਲਿਆ। ਤੇ ਕਵਲ ਗਈ ਆ ਆ ਤੇ ਮੈਂ ਦੇਖਾ ਅੱਜ ਫੇਰ ਨਹੀਂ ਆਉਣਾ ਉਹਨੇ। ਤੇ ਚਲੋ ਆਪਾਂ ਚੱਲਦੇ ਆਂ ਬਾਹਰ। ਕਵਲ ਦੇ ਕੱਪੜੇ ਸੁੱਕਣੇ ਪਾਉਣ। ਕਵਲ ਯਾਰ ਕੱਲ ਮੈਂ ਭਾਈ ਆਇਆ ਸੀ ਤੇ ਮੈਂ ਵੀ ਇਹੋ ਜਿਹਾ ਸੂਟ ਵੇਖਣ ਡਈ ਹਾਂ ਉੱਥੋਂ, ਪਰ ਮੈਨੂੰ ਪਸੰਦ ਜਿਹਾ ਨਹੀਂ ਆਇਆ, ਕਲਰ ਨਹੀਂ ਵਧੀਆ ਉਹਦੇ ਤੋਂ। ਯਾਰ ਤੂੰ ਕੱਲ ਗਈ ਹਾਂ ਤੇ ਮੈਨੂੰ ਦੱਸ ਹੀ ਦਿੰਦਾ ਬੰਦਾ।
ਕੱਲ ਨੂੰ ਜਾਣਾ ਮੈਂ ਬਾਜ਼ਾਰ ਜਾਣਾ।
ਕੱਲ ਨੂੰ ਅੰਮ੍ਰਿਤਸਰ ਜਾਣਾ ਵਾ ਹੈਂ? ਵੇਖੀ ਇਹੋ ਜਿਹਾ ਸੂਟ ਹੋਊਗਾ ਤੇ ਥੋੜਾ ਲਾ ਇੱਕ ਵੈਲਵਟ ਚ ਆਏ ਕਵਲ, ਬੜੇ ਵਧੀਆ ਵਧੀਆ।
ਮੈਂ ਵੇਖ ਲੂੰਗੀ, ਟਰਾਈ ਕਰ ਲੂੰਗੀ। ਆ ਮੈਂ ਸਾਰਾ ਤਿੰਨ ਸੌ ਦਾ ਲੈ ਕੇ ਆਈ ਮੈਂ ਪੂਰਾ ਸੈੱਟ।
ਆਹੋ ਪੂਰਾ ਸੈੱਟ ਇੰਨੇ ਦਾ ਹੀ ਮਿਲਦਾ ਵਾ। ਤੇ ਜੇ ਵੈਲਵਟ ਚ ਹੋਇਆ ਬੜੇ ਵਧੀਆ ਲੱਗਦੇ ਵੈਲ
ਜੇ ਅਲੱਗ ਅਲੱਗ ਲਾਓ ਫਿਰ ਸੌ ਸੌ ਦੇ ਪੀਸ, ਪਰ ਉਹ ਬੇਕਾਰ ਜਿਹੇ ਹੁੰਦੇ।
ਉਹ ਅਲੱਗ ਹੁੰਦੇ ਆ। ਵੈਲਵਟ ਚ ਵੇਖੀ, ਵੈਲਵਟ ਚ ਬੜੇ ਵਧੀਆ ਚੱਲਣ ਦਾ ਈ। ਤੇ ਇੱਕ ਮੇਰਾ ਇਰਾਦਾ ਕਿ ਮੈਂ ਖੁਦ ਲਿਆ ਕੇ ਸੀਵਾਂ, ਪਰ ਖੁਦ ਨਹੀਂ ਮੇਰਾ ਟਾਈਮ ਹੈਗਾ ਮੇਰੇ ਤੋਂ ਜੀ।
ਯਾਰ ਖੁਦ ਬੰਦਾ ਸਾਰਾ ਹੀ ਬਣਾਉਂਦਾ ਰਹਿੰਦਾ।
ਇੱਕ ਬਣਾਉਂਦਾ ਰਹਿੰਦਾ ਵਾ ਤੇ ਨਾਲੇ ਨਾ ਮਸ਼ੀਨ ਹਜੇ ਮੈਂ ਆਪ ਹੀ ਨਹੀਂ ਡਾਉਣ ਦਈ ਵੀ ਮੁੜ ਕੇ ਫਿਰ ਲੱਤ ਸੋਜ ਸਾਏ ਪੈਰ ਨੂੰ ਪੈ ਗਈ ਤੇ ਫਿਰ ਨਹੀਂ ਤੁਰਿਆ ਜਾਣਾ ਹਨਾ।
ਨਹੀਂ ਨਹੀਂ, ਤੂੰ ਨਹੀਂ ਹਜੇ ਪੰਗਾ ਲੈਣਾ ਜਾਣਾ।
ਤਾਂ ਕਰਕੇ ਇਹੋ ਜਿਹਾ ਮਸ਼ੀਨ ਮਸ਼ੂਨ ਦਾ ਕੰਮ ਮੈਂ ਆਪ ਹੀ ਨਹੀਂ ਕਰਨ ਦੀ। ਮੈਂ ਕਿਹਾ ਇੰਨਾ ਕਿ ਤੁਰੇ ਫਿਰਦੇ ਇੰਨੇ ਹੀ ਵਾਧੂ ਕੰਮ ਹੋਈ ਜਾਂਦੇ ਘਰ ਦੇ। ਹੂੰ
ਬਲੇਜ਼ਰ ਲੈ ਆਵਾਂਗੇ। ਕਿੱਥੇ ਗਿਆ?
ਕਿੱਥੇ ਗਿਆ ਉਹ ਅੰਦਰ ਹੀ ਆਂਦੀ ਕਿੱਥੇ ਗਿਆ, ਤੇ ਡਸਟਬਿਨ ਪਿਆ ਦਿੰਦੀ ਕਿੱਥੇ ਗਿਆ ਉਹ ਅੰਦਰ ਕਰਤਾ।
ਫਿਰ ਮੈਂ ਕਿਹਾ ਚੱਲ
ਮੈਂ ਕਿਹਾ ਹੁਣ ਇੱਥੇ ਇੰਨੀਆਂ ਚੀਜ਼ਾਂ ਰੱਖੀ ਜਾਣੀਆਂ।
ਬਲੇਜ਼ਰ ਵਗੈਰਾ।
ਇਹ ਜਿਹੜੀ ਅੰਮ੍ਰਿਤਸਰ ਕਹਿ ਦਿੰਦੇ ਨਾ ਸੇਲ ਸੇਲ, ਇਹ ਕਿਸੇ ਕੰਮ ਦੀ ਨਹੀਂ, ਇਹ ਮੈਨੂੰ ਪਤਾ ਬੇਕਾਰ। ਉਧਰ ਅਸੀਂ ਬੜਾ ਭੱਜੇ ਗਏ ਖਾਲਸਾ ਕਾਲਜ, ਇਹ ਬੜਾ ਵਧੀਆ ਬੜਾ ਵਧੀਆ, ਤੇ ਇੰਨੀਆਂ ਚੀਜ਼ਾਂ ਮਹਿੰਗੀਆਂ ਉੱਥੇ ਕੋਈ ਹਿਸਾਬ ਹੀ ਨਹੀਂ, ਹੱਥ ਲਾਉਣ ਨੂੰ ਜੀ ਨਾ ਕਰੇ।
ਜਿਹੜੀ ਚੀਜ਼ ਵਧੀਆ ਹੈ ਨਾ, ਪਸੰਦ ਆਉਂਦੀ, ਉਹਦਾ ਰੇਟ ਹੀ ਬੜਾ ਹਾਈ ਆ।
ਹੂੰ ਆਹੋ ਇਦਾਂ ਹੀ ਆ, ਇਦਾਂ ਹੀ ਆ।
ਤੇ ਜਿਹੜੀਆਂ ਕਿਸੇ ਨਾ ਕੰਮ ਦੀਆਂ ਲੱਗਦਾ ਜਿਵੇਂ ਯੂਜ਼ ਕਰਕੇ ਸੁੱਟੀਆਂ ਹੁੰਦੀਆਂ। ਤੇ
ਨਹੀਂ ਲਾਉਣੀਆਂ ਜੇ, ਪੁਰਾਣੀਆਂ ਪਾਓ।
ਇਹ ਹੁਣ ਮੈਂ ਪੈ ਗਈਆਂ ਤੇ ਪੈ ਗਈਆਂ।
ਨਹੀਂ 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 ਨਾ, ਇਹ ਥੋੜੀ ਗੱਲ ਆ। ਤੇ ਲਓ ਗਾਇਸ, ਟਾਈਮ ਹੋ ਗਿਆ ਸਵੇਰ ਦਾ ਦਸ ਵਜੇ ਦਾ ਤੇ ਅੱਗੇ ਆ ਗਿਆ ਸੀ ਫੋਨ। ਤੇ ਆ ਮੈਂ ਲੈ ਕੇ ਆਈ ਆ ਜਰਾਬਾਂ ਦੇ ਜੋੜੇ, ਚਾਰ ਜਰਾਬਾਂ ਦੇ ਜੋੜੇ ਲਏ ਆ ਤੇ ਇੱਕ ਪ੍ਰਭ ਨੇ, ਮੈਂ ਕੈਪ ਲਈ ਤੇ ਉਹ ਪ੍ਰਭ ਨੇ ਪਾ ਲਈ ਆ। ਹੈਂ, ਤੂੰ ਉਸੇ ਵੇਲੇ ਮੱਲ ਮਾਰਨੀ ਹੁੰਦੀ ਆ। ਅੱਜ ਆਏ ਹਾਏ, ਤੇਰੇ ਲੱਤ ਪੈਰ ਜ਼ਿਆਦਾ ਹੀ ਨਹੀਂ ਚੱਲਦੇ ਕੁਝ।
ਮੈਂ ਤਾਂ ਬਾਥਰੂਮ ਚੋਂ ਨਿਕਲਦਿਆਂ ਤੁਹਾਡੇ ਸਿਰ 'ਚ ਵੇਖੀ ਨਾ ਜਦੋਂ। ਸਨੋਈ ਕਿੱਥੇ ਗਈ?
ਆ ਉੱਥੇ ਅੰਦਰ ਵਿਚਾਰੀ ਬੈਠੀ ਹੋਣੀ, ਠੰਡ ਲੱਗਣ ਦੀ ਹੋਣੀ। ਨਹੀਂ, ਬਾਹਰ ਆ ਜਾ। ਉਹ ਲੈ, ਹੁਣ ਤਾਂ ਚੜੀ ਹੂੰ।
ਲੈ, ਉਹ ਧੁੱਪ ਸੇਕਣ ਦੇ ਉੱਤੇ ਜਾ ਕੇ।
ਮੈਂ ਕਿਹਾ ਮੈਂ ਅੰਦਰ ਵੜੀ ਆ, ਉਹ ਧੁੱਪ ਸੇਕਣ ਡਈ ਆ। ਤੇ ਅੱਜ ਟਾਈਮ ਦਸ ਵੱਜ ਗਏ ਤੇ ਅੱਜ ਇੰਨੀ ਠੰਡੀ ਹਵਾ ਵਗਣ ਦੀ, ਕੋਰਾ ਪਿਆ ਲੱਗਦਾ ਤੇ ਬਾਹਲੀ ਠੰਡ ਹੋਈ ਪਈ ਹੈ ਨਾ ਅੱਜ ਪ੍ਰਭ।
ਆਹ।
ਤੇ ਪ੍ਰਭ ਨੂੰ ਕਿੱਥੋਂ, ਪ੍ਰਭ ਨੇ ਤੇ ਵੇਖੀ ਜਿੱਦਣ ਐ ਪੂਰਾ ਖੰਘ ਜ਼ੁਕਾਮ ਲੱਗਾ ਨਾ, ਫਿਰ ਵੇਖੀ ਮੈਂ ਹੱਡੀਆਂ ਸੇਕਦੀ ਫੜ ਕੇ ਚੰਗੀ ਤਰ੍ਹਾਂ। ਬੱਚੇ ਟਿਊਸ਼ਨ ਵਾਲੇ ਆਉਂਦੇ, ਉਹਨਾਂ ਨੂੰ ਮੈਂ ਦੌਕੇ ਮਾਰਦੀ ਆ ਵੀ ਪੂਰਾ ਅਹ, ਕੋਟੀ ਟੋਪੀ ਸਾਰਾ ਕੁਝ ਪਾ ਕੇ ਆਉਣਾ।
ਬਾਬਾ ਨਾਨਕ ਤੂੰ ਹੀ ਜਾਣੇ ਚੰਗੇ ਮੰਦੇ ਨੂੰ।
ਸਬਜ਼ੀ ਵਾਲਾ ਭਾਈ ਆ ਗਿਆ ਈ। ਤੇ ਤੂੰ ਤੇਰੇ ਤੋਂ ਕੋਟੀ ਟੋਪੀ ਕੁਛ ਨਹੀਂ ਹੈਗਾ, ਤੇਰਾ ਕੋਈ ਨਹੀਂ ਹੈਗਾ ਕੋਈ ਜੈਕਟ ਜੁਕਟ?
ਛੋ ਬਾਹਰ ਮੂੰਹ ਕੱਢ।
ਅੱਧੀਆਂ ਬਾਹਾਂ ਵਾਲੇ ਕੱਪੜੇ ਪਾਈ ਫਿਰਦਾ ਵਾ। ਮੈਂ ਕੀ ਕਹਿਣ ਡਈ ਆ?
ਮੇਰੇ ਕੋਲ ਸਭ ਕੁਝ ਹੈਗਾ,
ਤੇ ਪਾਓ ਨਾ ਫਿਰ, ਪਾਉਣਾ ਕਦੋਂ ਜਦੋਂ ਐ ਪੂਰੀ ਠੰਡ ਲੱਗਦੀ।
ਪਰ ਅਸੀਂ ਪਿੰਡ ਨਾਲ ਜੁੜੇ ਹਾਂ। ਪੇਂਡੂ ਅਸੀਂ ਪਿੰਡ
ਨੰਗੇ ਹੋ ਨੰਗੇ ਹੋ ਜਾਓ ਜੇ ਪਿੰਡ ਨਾਲ ਜੁੜੇ ਆ ਤੇ।
ਪਿੰਡੂ ਨੰਗੇ ਰਹਿੰਦੇ। ਛੋ ਮੇਰੀ ਛੋਈ ਨੇ ਪਾਇਆ ਇਹਨੂੰ ਸਵਾਟਰ।
ਹਾਂ,
ਕਿੱਥੇ ਇਹਦਾ ਪੁਰਾਣਾ ਬਈ?
ਇਹਦਾ ਸਵਾਟਰ ਵੀ ਵਿਚਾਰੀ ਦਾ ਹੈ ਨਹੀਂ, ਇਹਨੂੰ ਸਵਾਟਰ ਕੱਢ ਕੇ ਦਈਏ ਕੋਈ ਲੱਭੀਏ, ਹੈ ਨਹੀਂਗਾ ਕੋਈ ਵੀ।
ਕਿੱਥੇ ਆ ਉਹ ਯਾਰ? ਪੁਰਾਣਾ ਕਿੱਥੇ ਆ?
ਇੱਕ ਆਪਾਂ ਨੀਲੇ ਜਿਹਾ ਤੇਰੀ ਜੈਕਟ, ਤੇਰੇ ਸਕੂਲ ਵਾਲੀ ਕੋਟੀ ਕੱਟ ਕੇ ਬਣਾਇਆ ਸੀਗਾ, ਉਹ ਪਿਛਲੀ ਵਾਰ ਇਹਨੂੰ ਦਿੱਤਾ ਸੀ ਕਿ ਨਹੀਂ ਦਿੱਤਾ?
ਹਮ, ਨਹੀਂ ਦਿੱਤਾ, ਨਹੀਂ ਦਿੱਤਾ, ਨਹੀਂ ਦਿੱਤਾ।
ਦਿੱਤਾ ਸੀ ਮੈਨੂੰ ਲੱਗਦਾ, ਦਿੱਤਾ ਸੀਗਾ। ਐਤਕੀ ਵੀ ਤੇਰੀ ਇੱਕ ਕੋਟੀ ਜੀ ਪਈ ਮੈਨੂੰ ਲੱਗਦਾ, ਉਹ ਵੇਹਨੀ ਆ।
ਆਲ ਮਰਲਾਰੀ ਚ ਆ ਉਹ, ਅਰਮਾਲੀ ਚ ਆ,
ਹੈਗੀ ਕਿਹੋ ਜੀ ਆ ਭਲਾ?
ਨੀਲੇ ਰੰਗ ਦੀ।
ਸਕੂਲ ਦੀ ਕੋਟੀ? ਨਹੀਂ, ਸਕੂਲ ਦੀ ਨਹੀਂ, ਇੱਕ ਹੋਰ ਹੋਰ ਕੋਈ ਪੁਰਾਣੀ ਕੋਟੀ ਵੇਹਨੇ ਆ ਤੇ ਉਹ ਇਹਨੂੰ ਕੱਢ ਕੇ ਦਿੰਨੇ ਆ ਮੈਡਮ ਨੂੰ। ਤੇ ਇਹਨੂੰ ਵੀ ਨਵਾਉਣਾ ਹੀ ਚੰਗਾ ਅੱਜ।
ਅੱਜ ਉੱਜ ਨਹੀਂ ਮੈਂ ਨਵਾਉਣਾ, ਕੱਖ ਨਹੀਂ ਕਰਨਾ, ਕੱਲ ਨੂੰ ਨਵਾਵਾਂਗੇ।
ਹੋਰ ਕਦੋਂ ਨਵਾਉਣਾ ਹੀ? ਨਹੀਂ ਨਹੀਂ, ਅੱਜ ਨੂੰ ਅੱਜ ਐ ਛੁੱਟੀ ਤੈਨੂੰ, ਕੱਲ ਨੂੰ ਫੇਰ ਤੂੰ ਸਕੂਲ ਜਾਣਾ। ਆਹ ਵੇਲੇ ਮੈਂ ਸਟਾਲ ਲਿਆਈ ਤੇ ਮੈਂ ਜੋੜ ਕੇ ਰੱਖ ਕੇ ਆਉਣੀ ਤੇ ਫੇਰ ਕੱਢ ਲੈਂਦਾ ਵਾ ਵੀ ਦੂਜਾ ਮਰਾ।
ਸੁਣੀ ਨਾ ਕਰ ਯਾਰ, ਇਹਨੂੰ ਮੈਂ ਹੱਥ ਹੀ ਨਹੀਂ ਲਾਇਆ। ਝੂਠ ਫੇ ਝੂਠ ਬੋਲਣ ਲੱਗੇ ਵੀ ਨਹੀਂ ਵੇਂਦੇ, ਝੂਠ ਬੋਲਣ ਲੱਗੇ ਵੀ ਨਹੀਂ ਵੇਂਦੇ, ਝੂਠ ਬੋਲਣ ਲੱਗੇ ਵੀ ਨਹੀਂ ਵੇਂਦੇ।
ਰਾਤੀ ਕਿਹਨੇ ਲਿਆ ਸੀ? ਮੈਂ ਜੋੜ ਕੇ ਰੱਖਿਆ, ਮੈਂ ਆਪਦੇ ਲਈ ਆਹ ਕੱਢਿਆ, ਮੈਂ ਆਪਦੇ ਲਈ ਆਹ ਕੱਢਿਆ ਵਾ। ਤੂੰ ਆ ਜਾ ਮੜਾ ਵੇਖ। ਲਓ ਗਾਇਸ, ਟਾਈਮ ਹੋ ਗਿਆ ਹੈ ਦੁਪਹਿਰ ਦਾ ਦਸ, ਦੁਪਹਿਰ ਦਾ ਕੀ ਕਹਿੰਦੀ ਹਾਂ, ਸਵੇਰ ਦਾ ਸਾਢੇ ਕੁ ਗਿਆਰਾਂ ਵਜੇ ਦਾ। ਤੇ ਆਪਾਂ ਲੱਗਿਆ ਇੱਥੇ, ਮੈਂ ਰਾਤੀ ਬਣਾਈ ਗਾਜਰਾਂ ਤੇ ਮਟਰ ਤੇ ਗੋਭੀ ਦੀ ਸਬਜ਼ੀ ਤੇ ਉਹਦੇ ਹੀ ਹੁਣ ਮੈਂ ਪਰੌਂਠੇ ਬਣਾਉਣ ਲੱਗੀ ਆ, ਕਿਉਂਕਿ ਜਗਰੂਪ ਤੇ ਪ੍ਰਭ ਨੂੰ ਜ਼ਿਆਦਾ ਮਿਰਚ ਲੱਗੀ ਥੋੜੀ ਜਿਹੀ ਉਹਦੇ ਵਿੱਚ, ਥੋੜੀ ਜਿਹੀ ਕਹਿੰਦੇ ਮਿਰਚ ਜ਼ਿਆਦੀ ਆ। ਤੇ ਮੈਂ ਕਿਹਾ ਚਲੋ ਪਰੌਂਠਿਆਂ ਦੇ ਵਿੱਚ ਤੁਹਾਨੂੰ ਪਾ ਦੇਣੀ, ਪਰੌਂਠੇ ਬਣਾ ਦੇਣੀ, ਪਰੌਂਠਿਆਂ ਦੇ ਵਿੱਚ ਥੋੜੀ ਮਿਰਚ ਘੱਟ ਲੱਗੂਗੀ। ਤੇ ਹੁਣ ਆਪਾਂ ਬਣਾਉਣ ਲੱਗੇ ਆ ਪਰੌਂਠੇ, ਜਿਹਦੀ ਕਿ ਆਲਮੋਸਟ ਤਿਆਰੀ ਹੋਈ ਗਈ ਹੈ, ਲੱਥ ਵੀ ਗਏ ਆ।
ਜਗਰੂਪ ਕਦੋਂ ਦੇ ਗਏ ਗੁਰਦੁਆਰੇ ਦਰਸ਼ਨ ਕਰਨ ਤੇ ਅਜੇ ਤੱਕ ਨਹੀਂ ਘਰੇ ਪਹੁੰਚੇ, ਤੇ ਮੈਂ ਹਾਂ ਆ ਹੀ ਜਾਣ। ਤੇ ਪ੍ਰਭ ਗਿਆ ਨਹਾਉਣ, ਪ੍ਰਭ ਨਹਾ ਕੇ ਆਉਂਦਾ ਤੇ ਮੈਂ ਇਹਨਾਂ ਨੂੰ ਵੇਟ ਕਰਦੀ ਕਰਦੀ ਨੇ ਅੱਜ ਰੋਟੀ ਬਹੁਤ ਲੇਟ ਕਰ ਲਈ। ਇੱਕ ਹਿਸਾਬ ਦਾ ਆਪਾਂ ਨੇ ਨਾ ਪੌਣੇ ਬਾਰਾਂ ਹੀ ਹੋ ਚੱਲੇ ਆ, ਇੰਨਾ ਟਾਈਮ ਹੋ ਚੱਲਿਆ ਅੱਜ ਰੋਟੀ ਖਾਂਦੇ ਖਾਂਦਿਆਂ ਨੂੰ, ਕਿਉਂਕਿ ਸੁਬਾਹ ਅੱਜ ਅੱਜ ਸੰਡੇ ਸੀ ਨਾ ਤੇ ਉੱਠੇ ਵੀ ਲੇਟ ਤੇ ਰੋਟੀ ਵੀ ਚਾਹ ਵੀ ਲੇਟ ਹੀ ਪੀਤੀ। ਅੱਠ ਵਜੇ ਪੂਰੇ ਅੱਜ ਉੱਠੇ ਆ ਤੇ ਕਿਉਂਕਿ ਬੱਚਿਆਂ ਨੇ ਨਹੀਂ ਉੱਠਣਾ ਹੁੰਦਾ ਤੇ ਜਗਰੂਪ ਨੇ ਵੀ ਨਹੀਂ ਉੱਠਣਾ, ਤੇ ਮੈਨੂੰ ਇਹ ਸੀਗਾ ਕਿ ਮੈਂ ਉੱਠ ਕੇ ਜਾਣਾ, ਇਕੱਲੀ ਕੀ ਕਰਨਾ, ਜਦੋਂ ਉੱਠਣਗੇ ਚਾਹ ਹੀ ਬਣਾਉਣੀ ਆ, ਉਦੋਂ ਉੱਠ ਕੇ ਚਾਹ ਬਣਾ ਲਾਂਗੇ। ਤੇ ਇਸ ਕਰਕੇ ਫਿਰ ਆਪਾਂ ਲੇਟ ਹੀ ਉੱਠੇ ਤੇ ਨੌ ਕੁ ਵਜੇ ਤੱਕ ਆਪਾਂ ਚਾਹ ਪੀਤੀ। ਅੱਠ ਵਜੇ ਚਾਹ ਬਣਾਈ ਤੇ ਨੌ ਕੁ ਵਜੇ ਤੱਕ ਚਾਹ ਚੂਹ ਪੀ ਕੇ, ਕਿਉਂਕਿ ਪਾਣੀ ਪੀਣਾ ਹੁੰਦਾ ਗਰਮ, ਤੇ ਫਿਰ ਇਸ ਕਰਕੇ ਫਿਰ ਨੌ ਕੁ ਵਜੇ ਦਾ ਚਾਹ ਦਾ ਟਾਈਮ ਹੀ। ਫਿਰ ਉੱਠੇ, ਨਹਾਤੇ, ਕੰਮ ਕੁਮ ਕੀਤਾ। ਅੱਜ ਕਵਲ ਵੀ ਲੇਟ ਆਈ ਕਿਉਂਕਿ ਉਦੋਂ ਵੀ ਸੰਡੇ ਹੀ, ਉਹ ਕਹਿੰਦੀ ਸੀਗੀ ਕਿ ਮੈਂ ਵੀ ਥੋੜ੍ਹਾ ਲੇਟ ਹੀ ਜਾਣਾ, ਤੇ ਇਸ ਕਰਕੇ ਉਹ ਵੀ ਥੋੜ੍ਹਾ ਲੇਟ ਹੀ ਆਈ। ਤੇ ਇੰਨੀ ਹਵਾ ਵਧੀਆ ਵਧੀਆ ਤੇ ਲਾ ਲਓ ਠੀਕ ਆ, ਇਸ ਵੇਲੇ ਵਧੀਆ ਲੱਗਣ ਦੀ ਕਿਉਂਕਿ ਮੈਂ ਧੁੱਪੇ ਬੈਠੀ ਤਾਂ ਕਰਕੇ। ਜਦੋਂ ਛਾਵੇਂ ਬੈਠੇ ਹੀ ਹੋਈਏ ਨਾ, ਇੰਨੀ ਧੁੱਪ ਇੰਨੀ ਠੰਡ ਲੱਗਦੀ ਨਾ ਹਵਾ ਦੇ ਨਾਲ, ਉਹ ਕੋਈ ਹਿਸਾਬ ਹੀ ਨਹੀਂ। ਤੇ ਪ੍ਰਭ ਦੇ ਨਹਾਉਣ ਤੇ ਮੈਂ ਕਿਹਾ ਆ ਹੀ ਜਾਵੇ ਤੇ ਰੋਟੀ ਖਾਣੀ ਸਟਾਰਟ ਕਰੇ। ਉਨੀ ਦੇਰ ਤੱਕ ਮੈਂ ਲਾਉਣੀਆਂ ਸਟਾਰਟ ਕਰ ਦਿੱਤੀਆਂ। ਮੈਂ ਕਿਹਾ ਆਪੇ ਮੈਂ ਲਾਈ ਜਾਂਦੀ ਹਾਂ ਤੇ ਆਪੇ ਪਿਓ ਪੁੱਤ ਜਦੋਂ ਆਉਣਗੇ ਖਾਈ ਜਾਣਗੇ। ਤੇ ਹੁਣ ਸਨੋਈ ਵੀ ਰੋਟੀ ਦੀ ਵੇਟ ਕਰਨ ਦੀ, ਸਨੋਈ ਨੂੰ ਵੀ ਦੇਣੀ ਆ। ਆ ਜਾਓ ਜਿਹਨੇ ਗਾਜਰਾਂ ਵਾਲੇ ਪਰੌਂਠੇ ਖਾਣੇ ਆ। ਤੇ ਕੱਪੜੇ ਆਪਣੇ ਆਲਮੋਸਟ ਧੋ ਕੇ ਸੁੱਕਣੇ ਪਾ ਤੇ ਮੈਂ ਇੱਥੇ ਥੋੜ੍ਹੀ ਇੱਧਰ ਨੂੰ ਇਸ ਕਰਕੇ ਸਟੈਂਡ ਕੀਤਾ ਸੀਗਾ ਕਿ ਥੋੜ੍ਹਾ ਜਿਹਾ ਮੈਨੂੰ ਵੀ ਛਾਂ ਰਵੇ, ਕਿਉਂਕਿ ਧੁੱਪ ਜ਼ਿਆਦਾ ਵੀ ਜਿਹੜੀ ਨਾ ਫਿਰ ਧੁੱਪ ਲੱਗਦੀ ਆ। ਇਸ ਕਰਕੇ ਫਿਰ ਮੈਂ ਇਹਦੀ ਥੋੜ੍ਹੀ ਜਿਹੀ ਛਾਂ ਜਿਹੀ ਕੀਤੀ ਸਟੈਂਡ ਦੀ, ਜ਼ਿਆਦਾ ਧੁੱਪੇ ਵੀ ਨਹੀਂ ਬੈਠਾ ਜਾਂਦਾ। ਤੇ ਛਾਵੇਂ ਤੇ ਇਸ ਕਰਕੇ ਨਾ ਵੀ ਛਾਂ ਫਿਰ ਇਹ ਆ ਥੋੜ੍ਹੀ ਜਿਹੀ ਮਤਲਬ ਕਿ ਮੀਡੀਅਮ ਜਿਹਾ ਰਹਿੰਦਾ ਫਿਰ ਮੌਸਮ। ਮੇਰਾ ਵੀ ਦਿਲ ਕਰਦਾ ਸੀ ਅੱਜ ਕੁਛ ਕਰਾਰੇ ਜਿਹੇ ਪਰੌਂਠੇ ਖਾਣ ਨੂੰ। ਹੁਣ ਪਰੌਂਠੇ ਖਾਂਦੇ ਆ, ਨਾਲ ਲਿਆਵਾਂਗੇ ਦਹੀਂ, ਨਾਲ ਖਾਵਾਂਗੇ ਦਹੀਂ, ਸੱਚ ਲਿਆਵਾਂਗੇ ਆਖਿਆ, ਨਾਲ ਖਾਵਾਂਗੇ ਦਹੀਂ, ਦਹੀਂ ਦੇ ਨਾਲ ਪਰੌਂਠੇ। ਵੈਸੇ ਮੈਨੂੰ ਨਹੀਂ ਪਰੌਂਠੇ ਜਿਹੜੇ ਆ ਨਾ ਉਹ ਪਰੌਂਠੇ ਮੈਨੂੰ ਸਾਦੇ ਹੀ ਚੰਗੇ ਲੱਗਦੇ, ਮੈਨੂੰ ਨਹੀਂ ਦਹੀਂ ਨਾਲ ਪਰੌਂਠੇ ਚੰਗੇ ਲੱਗਦੇ, ਕਿਉਂਕਿ ਦਹੀਂ ਸਬਜ਼ੀ ਦੇ ਵਿੱਚ ਨਾ ਉਹਦਾ ਸਵਾਦ ਮਰ ਜਾਂਦਾ ਪਰੌਂਠੇ ਦਾ ਦਹੀਂ ਦੇ ਨਾਲ। ਤੇ ਜਾਂ ਫਿਰ ਉਹਦੇ ਨਾਲ ਦੂਜਾ ਬੱਚਿਆਂ ਨੂੰ ਨਾ ਅੱਜ ਸੰਡੇ ਛੁੱਟੀ ਆ ਤੇ ਕਿਸੇ ਬੱਚੇ ਨੂੰ ਮੈਨੂੰ ਲੱਗਦਾ ਫਿਕਰ ਨਹੀਂ ਆਪਣੀ ਸਟੱਡੀ ਦਾ। ਸਭ ਕੋਠਿਆਂ 'ਤੇ ਚੜ੍ਹ ਕੇ ਅੱਜ ਗੁੱਡੇ ਉਡਾਉਣੇ ਹੁਣ ਤੋਂ ਹੀ ਸਟਾਰਟ ਕਰ ਦਿੱਤੇ ਬੱਚਿਆਂ ਨੇ। ਤੇ ਪ੍ਰਭ ਦਾ ਵੀ ਦਿਲ ਕਰਦਾ, ਪਰ ਪ੍ਰਭ ਨੂੰ ਮੈਂ ਕਿਹਾ ਕਿ ਜਿੰਨੀ ਦੇਰ ਤੱਕ ਤੇਰੇ ਪੇਪਰ ਨਹੀਂ ਨਾ ਖਤਮ ਹੁੰਦੇ, ਦਸ ਦਿਨ ਆ ਸਿਰਫ, ਕੱਲ੍ਹ ਤੋਂ ਸਟਾਰਟ ਆ ਤੇ ਸਤਾਰਾਂ ਤਰੀਕ ਨੂੰ ਖਤਮ ਹੋ ਜਾਣੇ ਆ, ਮੈਂ ਉਨੀ ਦੇਰ ਤੱਕ ਤੈਨੂੰ ਗੁੱਡੇ ਨਹੀਂ ਉਡਾਉਣ ਦੇਣੇ। ਤੇ ਚਲੋ ਗਾਇਸ, ਰੋਟੀ ਆਪਣੀ ਗਈ ਬਣ ਤੇ ਮੈਂ ਲਵਾਂ ਖਾ। ਇੱਥੇ ਬੈਠ ਕੇ ਹੀ ਲੱਗ ਗਈ। ਕੌਣ ਕੌਣ ਇੱਦਾਂ ਬਣਾਉਂਦਾ ਬਣਾਉਂਦਾ ਰੋਟੀ ਖਾਣ ਲੱਗ ਜਾਂਦਾ ਕਿ ਜਦੋਂ ਰੋਟੀ ਬਣ ਗਈ ਲਾਗੇ ਬਹਿ ਕੇ ਹੁੰਦਾ ਹੈ ਕਿ ਨਾਲ ਨਾਲ ਗਰਮ ਗਰਮ ਚੁੱਲ੍ਹੇ ਤੇ ਰੋਟੀ ਬਣਾਉਣ ਦਾ ਇਹ ਫਾਇਦਾ ਹੁੰਦਾ ਵਾ। ਬਾਹਰ ਬਹਿ ਕੇ ਆ ਗਿਆ ਵਾ।
ਨਹੀਂ, ਰਾਹ 'ਚ ਹੀ ਆ।
ਮੈਂ ਤਾਂ ਕਿਹਾ ਜੇ ਟਾਈਮ ਲੱਗ ਜਾਣਾ ਤੈਨੂੰ, ਇਸ ਕਰਕੇ ਫਿਰ ਮੈਂ ਖਾਣੀ ਸਟਾਰਟ ਕਰਨ ਲੱਗੀ ਹਾਂ। ਬਾਹਰ ਬਹਿ ਕੇ ਕੰਮ ਕਰਨ ਦਾ ਨਾ ਇੱਕ ਨਜ਼ਾਰਾ ਹੀ ਪਤਾ ਨਹੀਂ ਕਿਉਂ ਵੱਖਰਾ, ਮੈਨੂੰ ਬੜਾ ਵਧੀਆ ਲੱਗਦਾ ਬਾਹਰ ਬਹਿ ਕੇ ਕੰਮ ਕਰਨਾ। ਤੇ ਕੁੱਟ ਕੇ ਪੀਣੀ ਆ।
ਬਸ ਕਰ।
ਅਸੀਂ ਵੇਖੋ ਚਾਹ ਪੀਣ ਲਈ ਕਿੱਡੇ ਕਿੱਡੇ ਲੋਟੇ ਰੱਖੇ, ਲੋਟੇ।
ਨਹੀਂ, ਉਹਨਾਂ ਨਹੀਂ ਵੇਖਣਾ।
ਚਾਹ ਵਿੱਚ ਸਿਰਫ ਅਸੀਂ ਇੰਨੀ ਹੀ ਪਾਉਣੀ ਆ, ਪਰ ਲੋਟੇ ਸਾਡੇ ਵੱਡੇ ਹੁੰਦੇ ਆ। ਇਹ ਖੁੱਲੇ ਜਿਹੇ ਭਾਂਡੇ 'ਚ ਚਾਹ ਪੀਣ ਦਾ ਨਜ਼ਾਰਾ ਹੀ ਵੱਖਰਾ ਹੁੰਦਾ।
ਨਹੀਂ ਹੁੰਦਾ।
ਯਾਰ, ਇੰਨੇ ਮੇਰੇ ਤੋਂ ਜੁੱਤੀਆਂ ਖਾ ਲੈਣਗੀਆਂ ਸਵੇਰੇ ਸਵੇਰੇ ਦੀ ਬੜੀ। ਮੈਨੂੰ ਆਂਦਾ ਐ ਤੁਸੀਂ ਪੰਪ ਦਿੱਤਾ, ਤੁਸੀਂ ਲੂਤੀ ਲਾਉਂਦੇ ਜੇ ਤਾਂ ਕਰਕੇ ਮੈਨੂੰ ਸਵੇਰੇ ਸਵੇਰੇ ਆਏ ਤੇ ਆਂਦਾ ਮੈਂ ਬੈੱਡ ਤੇ ਜਾ ਕੇ ਹੀ ਬੈਠਾ ਹਾਂ, ਮੰਮਾ ਤੁਸੀਂ ਪੰਪ ਦਿੱਤਾ ਤੇਰੇ।
ਹਾਲੇ ਮੈਂ ਜਾ ਕੇ ਹੀ ਬੈਠਾ।
ਹਾਂ।
ਹਾਲੇ ਮੈਂ ਟਾਈਮ ਹੀ ਵੇਖਿਆ, ਫੋਨ ਫੜਿਆ ਹੀ ਹੱਥ 'ਚ।
ਟਾਈਮ ਨਹੀਂ ਵੇਖਿਆ ਜਗਰੂਪ ਰੀਲ ਵੇਖਣ ਦਿਆ ਸੀ ਨਾ ਇਹ। ਇਹਨੇ ਫੋਨ ਫੜਿਆ, ਵੀਡੀਓ ਵੇਖਣੀਆਂ ਸ਼ੁਰੂ ਕੀਤੀਆਂ ਹੀ ਸੀਗੀਆਂ
ਲੈ।
ਮੈਂ ਰੀਲ ਵੇਖਣ ਡਿਆ ਤੇ ਇਹਦੀ ਰੇਲ ਬਣ ਗਈ।
ਤੇ ਇਹਦੀ ਰੇਲ ਬਣ ਗਈ। ਇਹਨੇ ਆਖਣਾ ਮੰਮਾ। ਆਖਰਕਾਰ ਠੰਡ ਆਈ ਗਈ ਤੇ ਠੰਡ ਦੇ ਕੋਟੀਆਂ, ਜੈਕਟਾਂ, ਠੰਡ ਸਭ ਕਢਾਤੇ ਜੇ ਅੱਜ।
ਠੰਡ ਪੈ ਗਈ ਤੁਹਾਨੂੰ ਐ।
ਹੈ ਠੰਡ ਪੈ ਗਈ, ਠੰਡ ਮੰਗਦੇ ਮੰਗਦੇ ਅੱਜ ਠੰਡ ਪੈ ਗਈ। ਕੱਢ ਕੇ ਲਿਆ ਕੇ ਤੇਰੇ ਖਾਣੇ ਟੋਕਰੀ 'ਚ ਰੱਖੀ ਖਾਣੀ।
ਕਿੱਥੇ ਰੱਖੀ ਜੇ? ਰੱਬ ਕੀ ਆਂਦਾ ਵਾ?
ਰੱਬ ਕਹਿੰਦਾ ਥੋੜੀ ਦੇਰ ਹੋਰ ਠਹਿਰ ਜਾ, ਤੇਰੇ ਲਈ ਮੈਂ ਵੱਡੀ ਗੱਲਬਾਤ ਸੋਚੀ ਏ।
ਹਾਂ।
ਵੇਂਦਾ ਕਿੱਦਾਂ ਟੇਢਾ ਜਿਹਾ ਮੇਰੇ ਵੱਲ।
ਰੱਬ ਨੇ ਤਾਂ ਤੁਹਾਨੂੰ ਬੇਦਖਲ ਕੀਤਾ ਵਾ ਤੇ ਕਾਗਜ਼ਾਂ 'ਚ।
ਕਿਹਨੂੰ? ਮੈਨੂੰ ਨਹੀਂ ਕੀਤਾ, ਉਹਨੂੰ ਕੀਤਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਮ, ਹੋਰ ਕੀ ਵੇਖਣ ਦੇ ਜੇ? ਗਿਣ ਗਿਣ ਕੇ ਪ- ਵੇਖਣ ਦੇ ਵੀ ਗਿਣ ਗਿਣ ਕੇ ਵੀ ਕਿੰਨੇ ਕੁ ਪਾਏ ਤੇ ਕਿੰਨੇ ਕੁ ਨਹੀਂ ਪਾਏ।
ਆਹ ਪ੍ਰਭ ਚਲਾ ਨਹੀਂ ਤਾਂ।
ਇੱਕ ਆਦਮੀ ਦੀ ਕੀ ਕਹਿੰਦੇ ਹੁੰਦੇ ਆ ਕਮਾਈ ਤੇ ਸਭ ਤੋਂ ਜ਼ਿਆਦਾ ਹੱਕ ਉਹਦੀ ਪਤਨੀ ਦਾ ਹੁੰਦਾ, ਠੀਕ ਆ? ਤੇ ਪਤਨੀ ਆਪਣੇ ਹਿਸਾਬ ਕਿਤਾਬ ਦੇ ਨਾਲ ਬੰਦੇ ਨੂੰ ਚਲਾਉਂਦੀ ਆ।
ਹੂੰ।
ਹੈ ਹਨਾ, ਸਹੀ ਕਹਿਣਾ ਮੈਂ?
ਉਂਗਲਾਂ ਦਾ ਨਚਾਉਂਦੀ ਆ।
ਉਂਗਲਾਂ ਤੇ ਨਚਾਉਂਦੀ ਆ, ਉਂਗਲਾਂ ਉਂਗਲਾਂ ਤੇ ਮੈਂ ਕੀ ਨਚਾਤਾ ਗੰਦੀ ਲਾਦੇ ਹੈ। ਹੁਣ ਸਿਆਲ ਚ ਧੁੱਪੇ ਬਹਿ ਕੇ ਚਾਹ ਪੀਣ ਦਾ ਨਜ਼ਾਰਾ ਆਇਆ ਕਰਨਾ ਠੰਡੇ ਆ। ਪੀ ਵੀ ਲਈ ਆ, ਪਾਣੀ ਪੀਤਾ ਜੇ ਤੇ ਕੁੱਟ ਕੇ ਪੀਣੀ ਆ।
ਪਾਣੀ ਪੀਤਾ ਜੀ। ਬਸ ਕਰ।
ਅਸੀਂ ਵੇਖੋ ਚਾਹ ਪੀਣ ਲਈ ਕਿੱਡੇ ਕਿੱਡੇ ਲੋਟੇ ਰੱਖੇ, ਲੋਟੇ।
ਨਹੀਂ, ਉਹਨਾਂ ਨਹੀਂ ਵੇਖਣਾ।
ਚਾਹ ਵਿੱਚ ਸਿਰਫ ਅਸੀਂ ਇੰਨੀ ਹੀ ਪਾਉਣੀ ਆ, ਪਰ ਲੋਟੇ ਸਾਡੇ ਵੱਡੇ ਹੁੰਦੇ ਆ। ਇਹ ਖੁੱਲੇ ਜਿਹੇ ਭਾਂਡੇ 'ਚ ਚਾਹ ਪੀਣ ਦਾ ਨਜ਼ਾਰਾ ਹੀ ਵੱਖਰਾ ਹੁੰਦਾ।
ਨਹੀਂ ਹੁੰਦਾ।
ਯਾਰ, ਇੰਨੇ ਮੇਰੇ ਤੋਂ ਜੁੱਤੀਆਂ ਖਾ ਲੈਣਗੀਆਂ ਸਵੇਰੇ ਸਵੇਰੇ ਦੀ ਬੜੀ।
ਮੈਨੂੰ ਆਂਦਾ ਐ ਤੁਸੀਂ ਪੰਪ ਦਿੱਤਾ, ਤੁਸੀਂ ਲੂਤੀ ਲਾਉਂਦੇ ਜੇ ਤਾਂ ਕਰਕੇ ਮੈਨੂੰ ਸਵੇਰੇ ਸਵੇਰੇ ਆਏ ਤੇ ਆਂਦਾ ਮੈਂ ਬੈੱਡ ਤੇ ਜਾ ਕੇ ਹੀ ਬੈਠਾ ਹਾਂ ਮੰਮਾ, ਤੁਸੀਂ ਪੰਪ ਦਿੱਤਾ ਤੇਰੇ।
ਹਾਲੇ ਮੈਂ ਜਾ ਕੇ ਹੀ ਬੈਠਾ।
ਹਾਂ,
ਹਾਲੇ ਮੈਂ ਟਾਈਮ ਹੀ ਵੇਖਿਆ, ਫੋਨ ਫੜਿਆ ਹੀ ਹੱਥ 'ਚ।
ਟਾਈਮ ਨਹੀਂ ਵੇਖਿਆ ਜਗਰੂਪ ਰੀਲ ਵੇਖਣ ਦਿਆ ਸੀ ਨਾ ਇਹ, ਇਹਨੇ ਫੋਨ ਫੜਿਆ, ਵੀਡੀਓ ਵੇਖਣੀਆਂ ਸ਼ੁਰੂ ਕੀਤੀਆਂ ਹੀ ਸੀਗੀਆਂ
ਲੈ।
ਇਹ ਰੀਲ ਵੇਖਣ ਡਿਆ ਤੇ ਇਹਦੀ ਰੇਲ ਬਣ ਗਈ।
ਤੇ ਇਹਦੀ ਰੇਲ ਬਣ ਗਈ। ਇਹਨੇ ਆਖਣਾ ਮੰਮਾ ਜਿੱਦਾਂ ਪਿਓ ਪੁੱਤ ਨੂੰ ਪੜ੍ਹਨ ਨੂੰ ਸਮਝਾਉਣਾ ਪੈਂਦਾ, ਤਾਂ ਪਿਓ ਨੂੰ ਵੀ ਸਮਝਾਉਣਾ ਪੈਂਦਾ। ਜਿੱਦਾਂ ਉਹਦੀ ਕੀ ਕਹਿੰਦੇ ਹੁੰਦੇ ਨਾ, ਉਹਨੂੰ ਇੱਕ ਵਾਰੀ ਰੌਲਾ ਰੌਲਾ ਪਾਇਆ, ਉਹਨੂੰ ਜਲੀਲ ਕਰਨਾ ਪੈਂਦਾ ਵੀ ਤੂੰ ਪੁੱਤ ਉੱਠ ਪੜ੍ਹ, ਇਹ ਤੇਰੇ ਹੀ ਕੰਮ ਆਊਗਾ।
ਜਲੀਲ ਕਰਨਾ ਪੈਂਦਾ ਪੂਰਾ।
ਉਹਦਾ ਪਿਓ ਨੂੰ ਵੀ ਕਰਨਾ ਪੈਂਦਾ। ਆ ਪਿੰਨੀਆਂ ਵਾਲਾ ਡੱਬਾ ਵੇਖ ਗਾੜੀ ਕਰਕੇ ਲਿਆ ਕੇ ਰੱਖਤਾ ਵਾ ਵੀ ਦੱਸ ਇੱਕ ਪਿੰਨੀ ਨਹੀਂ ਕੱਢ ਕੇ ਲਿਆ ਕੇ ਦਿੱਤੀ ਜਾਂਦੀ ਉੱਥੋਂ।
ਇਸੇ ਨੇ
ਨਹੀਂ
ਨਹੀਂ ਨਾ ਲੱਗਦਾ ਕੋਈ।
ਇਸੇ ਨੇ ਲਿਆਂਦੀ ਪਿੰਨੀ ਹੈ ਤੇ ਮੈਂ ਖਾਧੀ ਪਿੰਨੀ ਹੈ ਔਰ ਮੈਂ ਤੈਨੂੰ ਡਿੱਬੇ ਦਾ ਕਰਕੇ ਢੱਕਣ ਬੰਦ ਤੇ ਕਰ ਦਿੱਤਾ ਤੇਰੇ ਅੱਗੇ ਫਿਰ ਡੱਬਾ
ਹੂੰ ਡਿੱਬੇ ਦਾ ਤੇ
ਨਹੀਂ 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 ਨਹੀਂ
ਬੰਦ,
ਬੰਦ।
ਨਹੀਂ ਨਹੀਂ, ਗੱਲ ਹੀ ਨਹੀਂ ਆਈ।
ਗੱਲ ਹੀ ਨਹੀਂ ਬਣੀ। ਸਲੋ ਕਲੈਪਿੰਗ, ਸਲੋ ਕਲੈਪਿੰਗ, ਗੱਲ ਨਹੀਂ ਬਣੀ।
ਲੈ
ਗਾੜੀ ਹੋਈ ਜਾਂਦੇ ਫੋਨ ਦੇ ਹੈ ਪੁੱਠੇ ਕੰਮ।
ਯਾਰ
ਅੱਜ ਨੂੰ ਠੰਡ ਲੱਗਦੀ ਤੇ ਅੱਜ ਇਹ ਕਿ ਮੈਨੂੰ ਆ ਵੀ ਦੇ ਦਿਓ, ਮੈਨੂੰ ਆ ਵੀ ਦੇ ਦਿਓ, ਜਰਾਬਾਂ ਵੀ ਦੇ ਦਿਓ। ਤੇ ਜਿੱਦਣ ਮੈਂ ਕਹਿੰਦੀ ਆ ਨਾ ਮੈਂ ਕੱਢ ਕੇ ਦਵਾਂ ਪਾ ਲਓ ਨਾ, ਉਦੋਂ ਨਹੀਂ। ਹੂੰ ਸਹੀ ਗੱਲ ਹੈ, ਤੇ ਬਹੁਤ ਠੰਡ ਹੈ ਤੇ ਐ ਲੱਗਦਾ ਕਿ ਜਿਵੇਂ ਪੱਕਾ ਮੀਂਹ ਪਊਗਾ ਮੈਨੂੰ ਲੱਗਦਾ।
ਅਸਲ 'ਚ ਠੰਡ ਹੀ ਅੱਜ ਉਤਰੀ ਆ। ਅੱਜ ਠੰਡੀ ਠੰਡੀ ਮੀਂਹ ਪਹਾੜਾਂ ਵਿੱਚ ਪਿਆ ਹੈ।
ਲੈ,
ਤੇ ਤੁਸੀਂ ਪਹਾੜਾਂ 'ਚ ਗਏ ਹੋ?
ਨਹੀਂ।
ਬਾਬੇ ਬਾਬੇ ਪਹਾੜਾਂ ਅੰਦਾਜ਼ੇ ਲਾਈ ਜਾਂਦੇ ਬਾਬੇ।
ਇਹ ਵੀ ਮਮਾ ਤੁਹਾਡੇ ਵਾਂਗੂ ਘਰੇ ਬੈਠੇ ਅੰਦਾਜ਼ੇ ਲਾ ਲੈਂਦੇ, ਤੁਸੀਂ ਕੀ ਦੁਕਾਨ ਦੇ ਰੇਟਾਂ ਦੇ ਲਾ ਲੈਂਦੇ ਨਾ।
ਉਹ ਗੱਲ ਇਹ ਬਾਬੇ ਪਹਾੜਾਂ ਵੱਲੋਂ ਚੱਲੇ ਤੇ ਬਾਬੇ ਪਹਾੜਾਂ ਵੱਲੋਂ ਹੋ ਕੇ ਆਏ ਜਾਂਦੇ ਤੇ ਹਨਾ।
ਓਏ ਆਹੋ।
ਉਹ ਵੀਡੀਓ ਵੇਖੀ ਨਾ
ਨਹੀਂ, ਮੈਂ ਨਹੀਂ ਵੇਖੀ।
ਤੇਰੀਆਂ ਤੇ ਸਿਕਣ ਵਾਲੀਆਂ ਹੋਈਆਂ ਨਾ, ਤੇਰੀਆਂ ਸਿਕਣ ਵਾਲੀਆਂ ਹੋਈਆਂ ਹੱਡੀਆਂ ਕੱਚੇ ਹੋ ਜਾਂਦੇ।
ਮੰਮਾ ਤਾਂ ਕੱਚੀ ਹੀ ਹੋ ਜਾਂਦੇ ਨੇ।
ਲਾ ਹੀ ਦੰਦਾ ਵੇਲਾ ਸੁਣ ਲਾ ਕੀ ਆਂਦਾ
ਹਮ,
ਨਹੀਂ, ਉਹਨਾਂ ਨੇ ਸੁਣਨਾ।
ਨਾ, ਮੰਮਾ ਦੇ ਕੱਚੇ ਹੋ ਜਾਂਦੇ, ਸ਼ਰਮ ਨਹੀਂ ਆਉਂਦੀ ਇਹਨੂੰ।
ਆਂਦੇ ਉਹ ਵੀਡੀਓ ਵੇਖੀ ਮੈਂ
ਅਸਲ ਦੇ ਵਿੱਚ ਆ ਜਿਹੜੀ ਠੰਡੀ ਹਵਾ ਆਉਣ ਡਈ ਆ ਨਾ, ਇਹ ਕਿਤੇ ਨਾ ਕਿਤੇ ਤਾਂ ਮੀਂਹ ਪਿਆ ਹੈ।
ਹੂੰ
ਕਥਾ ਕਰਨ ਲੱਗ ਪਏ।
ਸਹੀ ਗੱਲ, ਏਦਾਂ ਹੀ ਕਰਦਾ ਹੀ। ਹੱਦ ਹੋ ਗਈ, ਮੈਂ ਨਹੀਂ ਇਹ ਬੰਦੇ ਵਾਲੀ ਸੱਚੀ। ਇੱਕ ਡੰਗਰ
ਤੁਹਾਡੇ ਮੂੰਹ ਵੱਲ ਵੇਖ ਵੇਖ ਹੱਸੀ ਜਾਂਦੇ।
ਗੁੱਡੇ ਉੱਡਣ ਲੱਗ ਪਏ ਭਰਾਵਾ, ਉਹ ਗੁੱਡੇ ਉੱਡਣ ਲੱਗ।
ਓਏ ਆਹੋ।
ਅਗਲੀ ਤੇਰਾਂ ਨੂੰ ਹੋਈਆਂ।
ਹਾਂ।
ਹੂੰ ਅਗਲੀ ਤੇਰਾਂ ਨੂੰ।
ਹੂੰ।